ਅੰਮ੍ਰਿਤਸਰ ਦੇ ਵਿੱਚ ਅੱਜ ਇੱਕ ਪਰਿਵਾਰ ਦਾ ਸ਼ਗਨ ਸਮਾਰੋਹ ਉਸ ਸਮੇਂ ਗਮ ਦੇ ਮਾਹੌਲ ਦੇ ਵਿੱਚ ਬਦਲ ਗਿਆ, ਜਦੋਂ ਇੱਕ ਲੜਕੇ ਦੇ ਸ਼ਗਨ ਸਮਾਰੋਹ ਤੋਂ ਬਾਅਦ ਪਰਿਵਾਰਕ ਮੈਂਬਰ ਪੈਲਸ ਦੇ ਵਿੱਚੋਂ ਘਰ ਜਾਣ ਦੀ ਤਿਆਰੀ ਦੇ ਵਿੱਚ ਸਨ ਅਤੇ ਲੜਕੇ ਦੇ ਭਰਾਵਾਂ ਤੇ ਚਾਰ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲਾ ਕਰਨ ਆਏ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਅਤੇ ਜਿਸ ਦੇ ਕਾਰਨ ਲੜਕੇ ਦੇ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਦਰਅਸਲ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਇੱਕ ਪੱਤਰਕਾਰ ਦੇ ਭਰਾ ਦਾ ਵਿਆਹ ਸੀ ਅਤੇ ਕੱਲ ਰਾਤ ਜਾਗੋ ਦੇ ਪ੍ਰੋਗਰਾਮ ਸਮੇਂ ਉਹਨਾਂ ਦੀ ਗਲੀ ਦੇ ਵਿੱਚ ਇਲਾਕਾ ਅਨਗੜ੍ਹ ਫਤਿਹ ਸਿੰਘ ਕਲੋਨੀ ਦੇ ਵਿੱਚ ਇੱਕ ਰਹਿਣ ਵਾਲਾ ਇੱਕ ਗੱਗੂ ਨਾਮ ਦਾ ਲੜਕਾ, ਜੋ ਕਿ ਈ ਰਿਕਸ਼ਾ ਚਾਲਕ ਹੈ, ਉਸ ਨੂੰ ਸਮਾਨ ਵਗੈਰਾ ਲੈ ਕੇ ਆਉਣ ਜਾਣ ਦੇ ਲਈ ਸੱਦਿਆ ਹੋਇਆ ਸੀ ਅਤੇ ਉਸ ਗੱਗੂ ਨਾਮ ਦੇ ਲੜਕੇ ਦੇ ਵੱਲੋਂ ਘਰ ਦੀਆਂ ਔਰਤਾਂ ਦੇ ਨਾਲ ਛੇੜਛਾੜ ਕੀਤੀ ਗਈ, ਜਿਸ ਦੇ ਚਲਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਲੜਕੇ ਨੂੰ ਹੱਥ ਜੋੜ ਕੇ ਘਰ ਵਾਪਸ ਭੇਜ ਦਿੱਤਾ ਗਿਆ ਤੇ ਅੱਜ ਉਸ ਗੱਗੂ ਨਾਮ ਦੇ ਲੜਕੇ ਦੇ ਵੱਲੋਂ ਆਪਣੇ ਤਿੰਨ ਚਾਰ ਹੋਰ ਸਾਥੀਆਂ ਨੂੰ ਨਾਲ ਲਿਆ ਕੇ ਥਾਣਾ ਸਿਵਲ ਲਾਈਨ ਦੇ ਅਧੀਨ ਆਉਂਦੇ ਇੱਕ ਪੈਲਸ ਦੇ ਵਿੱਚ ਚੱਲ ਰਹੇ ਸ਼ਗਨ ਸਮਾਰੋਹ ਦੇ ਵਿੱਚ ਲੜਕੇ ਦੇ ਤਿੰਨ ਭਰਾਵਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ। ਉੱਥੇ ਹੀ ਪੁਲਿਸ ਅਧਿਕਾਰੀ ਰਕੇਸ਼ ਕੁਮਾਰ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਗਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਜਤਿਨ ਤੇ ਪ੍ਰਦੀਪ, ਜੋ ਕਿ ਮੀਡੀਆ ਕਰਮੀ ਹਨ, ਉਹਨਾਂ ਦੇ ਭਰਾ ਦੇ ਸ਼ਗਨ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਅਤੇ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮੈਟਰ ਤੁਹਾਡੇ ਕੋਲ ਆਇਆ, ਪੱਤਰਕਾਰਾਂ ਨਾਲ ਝਗੜਾ ਹੋਇਆ ਜੀ?
ਅੱਜ ਇੱਕ ਹੁਣੇ ਜਿਹੜਾ ਮਾਮਲਾ ਸਾਡੇ ਨੋਟਿਸ ਵਿੱਚ ਆਇਆ ਅਤੇ ਲੜਕੇ ਸੀਗੇ ਜਤਨ, ਉਹਦੇ ਭੂਆ ਜੀ ਦੇ ਬੇਟੇ ਦਾ ਅੱਜ ਸ਼ਗਨ ਸੀਗਾ ਪਸ਼ੋਰੀਆ ਹਾਲ ਦੇ ਵਿੱਚ, ਇਹ ਸਾਡੀ ਕਚਹਿਰੀ ਚੌਂਕ ਦੇ ਨਾਲ ਹੀ ਪੈਂਦਾ। ਉੱਥੇ ਕੋਈ ਇਹਨਾਂ ਦੇ ਮੁਹੱਲੇ ਦੇ ਹੀ ਲੜਕੇ ਆਏ ਨੇ ਤਿੰਨ ਚਾਰ ਅਤੇ ਉਹਨਾਂ ਨੇ ਝਗੜਾ ਕੀਤਾ। ਉਹਦੇ ਵਿੱਚ ਇਹਨਾਂ ਨੂੰ ਜਤਨ ਨੂੰ, ਇੱਕ ਪ੍ਰਦੀਪ ਅਤੇ ਇੱਕ ਚੇਤਨ, ਇਹ ਕਜ਼ਨ ਬ੍ਰਦਰ ਹੀ ਨੇ, ਉਹਨਾਂ ਨੂੰ ਚੋਟ ਆਈ ਹੈ।
ਤਾਂ ਸਰ, ਕਾਰਨ ਪਤਾ ਲੱਗਾ ਜੀ ਕਿਉਂ ਹਮਲਾ ਕੀਤਾ ਗਿਆ?
ਕਾਰਨ ਅਜੇ ਫਿਲਹਾਲ ਤਾਂ ਇਹ ਦੱਸ ਰਹੇ ਨੇ ਵੀ ਕੱਲ੍ਹ ਇਹਨਾਂ ਦਾ ਫੰਕਸ਼ਨ ਘਰ ਵਿੱਚ ਵੀ ਸੀਗਾ ਅਤੇ ਉੱਥੇ ਕੋਈ ਇਹਨਾਂ ਨੇ ਕੋਈ ਛੇੜਖਾਨੀ ਕਿਸੇ ਔਰਤ ਨਾਲ ਕੀਤੀ ਹੈ ਅਤੇ ਉਹਦੇ ਸਬੰਧ 'ਚ ਇਹਨਾਂ ਨੂੰ ਮਨ੍ਹਾ ਕੀਤਾ ਗਿਆ ਸੀਗਾ, ਝਿੜਕਿਆ ਗਿਆ ਸੀਗਾ। ਉਸੇ ਰੰਜਿਸ਼ ਸਬੰਧ 'ਚ ਇਹਨਾਂ ਨੇ ਅੱਜ ਇੱਥੇ ਆਣ ਕੇ ਇਹਨਾਂ ਦਾ ਜਿਹੜਾ ਸ਼ਗਨ ਸੀਗਾ ਉੱਥੇ ਬਾਹਰ ਇਹਨਾਂ ਨੇ ਆ ਕੇ ਝਗੜਾ ਕੀਤਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਇਹਨਾਂ ਤਿੰਨਾਂ ਨੂੰ?
ਇਹ ਵੇਖੋ ਜੀ, ਇਹਨਾਂ ਦੇ ਤਿੰਨਾਂ ਦੇ ਚੋਟਾਂ ਲੱਗੀਆਂ ਨੇ, ਅਸੀਂ ਉਹਨਾਂ ਦਾ ਡਾਕਟਰ ਕੱਟਿਆ ਅਤੇ ਉਹਨਾਂ ਦਾ ਮੈਡੀਕਲ ਲਈ ਭੇਜ ਦਿੱਤਾ ਗਿਆ।
ਜੀ। ਮੁੱਢਲੀ ਕਾਰਵਾਈ 'ਚ ਕੀ ਅ, ਕੀਤਾ ਜਾ ਰਿਹਾ?
ਮੁੱਢਲੀ ਕਾਰਵਾਈ ਇਹਨਾਂ ਦੀ ਜੋ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਕਰ ਦਿਆਂਗੇ।
ਸਰ, ਕਿੰਨੇ ਜਾਣੇ ਆਏ ਸੀ ਉਹਨਾਂ ਨੂੰ ਸੱਟਾਂ ਲਾਉਣ ਵਾਸਤੇ?
ਇਹਨਾਂ ਦੇ ਦੱਸਣ ਮੁਤਾਬਕ ਦੋਵਾਂ ਦੇ, ਇੱਕ ਗੱਗੂ ਅਤੇ ਇੱਕ ਕੋਈ ਮੁੰਡਾ ਦੀਪੂ ਦੱਸ ਰਹੇ ਆ, ਦੀਪ ਉਹਦਾ ਨਾਂ ਹੈ, ਬਾਕੀ ਦੋਵਾਂ ਦੇ ਨਾਂ ਨੋਨ ਨੇ ਅਤੇ ਹਾਂ ਉਹ ਅਸੀਂ ਉਹਨਾਂ ਨੂੰ ਰੇਡ ਕਰਕੇ ਅਤੇ ਕਾਬੂ ਕਰਾਂਗੇ ਜੀ।
ਰੇਡ ਕੀਤੀ ਜਾ ਰਹੀ ਹੈ ਸਰ?
ਠੀਕ ਹੈ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਸਿਵਲ ਲਾਈਨ ਥਾਣੇ ਪਹੁੰਚੇ ਹੋ?
ਦੇਖੋ, ਬੜੀ ਮਾੜੀ ਅ, ਘਟਨਾ ਵਾਪਰੀ ਅੱਜ ਕਿ ਬੜੇ ਸ਼ਾਂਤਮਈ ਢੰਗ ਨਾਲ ਇੱਕ ਜਿਹੜਾ ਸ਼ਗਨ ਦਾ ਸਮਾਗਮ ਹੋ ਰਿਹਾ ਸੀ, ਉਹਦੇ ਵਿੱਚ ਸਾਡੇ ਪੱਤਰਕਾਰ ਭਾਈਚਾਰੇ ਨਾਲ ਜੁੜੇ ਹੋਏ ਦੋ ਅ, ਜਿਹੜੇ ਸ਼ਖਸ ਨੇ, ਜਤਿਨ ਉਹਦਾ ਭਰਾ ਤੇ ਇੱਕ ਹੋਰ ਉਹਦਾ ਰਿਸ਼ਤੇਦਾਰ, ਇਹਨਾਂ ਦੇ ਉੱਤੇ ਬੜਾ ਅ, ਮਤਲਬ ਜਾਨਲੇਵਾ ਹਮਲਾ ਹੋਇਆ। ਤਿੰਨਾਂ ਦੇ ਉੱਤੇ ਕਿਰਚਨਾ ਹਮਲੇ ਕੀਤੇ ਗਏ ਔਰ ਇਹਨਾਂ ਨੂੰ ਪਤਾ ਵੀ ਹੈ ਕਿਹੜਾ ਬੰਦਾ ਜਿਹਨੇ ਹਮਲੇ ਕੀਤੇ ਆ। ਉਸ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚੇ ਹਾਂ। ਜਤਿਨ ਦਾ ਜਿਸ ਵੇਲੇ ਫੋਨ ਆਇਆ, ਵਿਚਾਰਾ ਲਿਟਰਲੀ ਰੋ ਰਿਹਾ ਸੀ ਕਿਉਂਕਿ ਇਹਨਾਂ ਤੇ ਜਿਹੜੇ ਹਮਲੇ ਕੀਤੇ ਗਏ, ਛੋਟੀ ਛੋਟੀ ਉਮਰ ਦੇ ਬੱਚੇ ਆ ਜਿਨ੍ਹਾਂ ਦੇ ਉੱਤੇ ਹਮਲੇ ਕੀਤੇ ਗਏ। ਤੇ ਉਸ ਤੋਂ ਬਾਅਦ ਅਸੀਂ ਜਦੋਂ ਮੌਕੇ ਤੇ ਗਏ ਹਾਂ, ਉਸ ਤੋਂ ਫਿਰ ਆਪਾਂ ਡਾਕਟਰ ਕਟਾਉਣ ਵਾਸਤੇ ਇੱਥੇ ਹੁਣ ਸਿਵਲ ਲਾਈਨ ਥਾਣੇ ਆਏ ਹਾਂ ਤੇ ਇੱਥੇ ਗਗਨਦੀਪ ਐਸ ਐਚ ਓ ਨੇ, ਰਕੇਸ਼ ਕੁਮਾਰ ਜਿਹੜੇ ਨੇ ਏਐਸਆਈ ਨੇ, ਇਹਨਾਂ ਨੇ ਬਹੁਤ ਕੋਆਪਰੇਟ ਕੀਤਾ ਸਾਨੂੰ ਔਰ ਹੁਣ ਹੁਣੇ ਰੇਡ ਕਰਨ ਵੀ ਜਾ ਰਹੇ ਆ। ਇਸ ਤੋਂ ਪਹਿਲਾਂ ਇਹਨਾਂ ਨੇ ਡਾਕਟਰ ਵਾਸਤੇ ਸਾਰੀ ਜਿਹੜੀ ਹੈ ਜਾਣਕਾਰੀ ਹਾਸਲ ਕਰ ਲਈ ਆ ਔਰ ਇਹਨਾਂ ਨੇ ਭਰੋਸਾ ਦਿੱਤਾ ਕਿ ਜਿਨ੍ਹਾਂ ਤੇ ਹਮਲਾ ਕੀਤਾ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਖੈਰ, ਅਜੇ ਅਜੇ ਅਸੀਂ ਇਹਨਾਂ ਦੇ ਭਰੋਸੇ ਤੇ ਚੱਲਦੇ ਹਾਂ, ਜਿਹੜਾ ਇਹਨਾਂ ਨੇ ਭਰੋਸਾ ਦਿੱਤਾ। ਜੇ ਨਹੀਂ ਇਨਸਾਫ ਮਿਲੇਗਾ ਤਾਂ ਫਿਰ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ, ਪਰ ਫਿਲਹਾਲ ਸਾਨੂੰ ਪੂਰਾ ਯਕੀਨ ਹੈ ਕਿ ਬੜੇ ਕੰਪੀਟੈਂਟ ਆਫੀਸਰਸ ਨੇ ਔਰ ਛੇਤੀ ਹੀ ਇਹ ਹੁਣੇ ਰੇਡ ਕਰਨ ਜਾ ਰਹੇ ਨੇ, ਛੇਤੀ ਹੀ ਇਹ ਜਿਹੜੇ ਕਲਪ੍ਰੀਟਸ ਨੇ ਉਹਨਾਂ ਨੂੰ ਫੜ ਲੈਣਗੇ।
ਸਾਰਾ।
ਮੇਰਾ ਨਾਮ ਚੇਤਨ ਕੁਮਾਰ ਹੈ ਜੀ।
ਹਾਂਜੀ।
ਕੱਲ੍ਹ ਸਾਡੇ ਘਰ ਜਾਗੋ ਦਾ ਪ੍ਰੋਗਰਾਮ ਸੀ।
ਹਾਂਜੀ।
ਉੱਥੇ ਉਹ ਮੁੰਡਾ ਆਟੋ ਵਾਲਾ ਬਣਾ ਕੇ ਸੱਦਿਆ ਹੋਇਆ ਸੀ ਸਵਾਰੀਆਂ ਢੋਣ ਵਾਸਤੇ।
ਅੱਛਾ ਜੀ।
ਉਹ ਸਾਡੇ ਧੀਆਂ ਭੈਣਾਂ ਨਾਲ ਛੇੜਖਾਨੀ ਕਰਦਾ ਸੀ ਅਤੇ ਅਸੀਂ ਉਹਨੂੰ ਸਮਝਾਇਆ ਸੀ। ਸਮਝਾ ਕੇ ਅਸੀਂ ਉਹਨੂੰ ਭੇਜਿਆ ਅਤੇ ਕਹਿੰਦਾ ਕੋਈ ਗੱਲ ਨਹੀਂ, ਤੁਹਾਨੂੰ ਵੇਖ ਲਵਾਂਗਾ, ਹਥਿਆਰ ਛੱਡੇ ਨੇ, ਹਥਿਆਰ ਚਲਾਉਣਾ ਨਹੀਂ ਅਸੀਂ ਭੁੱਲੇ ਕਹਿੰਦਾ।
ਅੱਛਾ।
ਅਤੇ ਅੱਜ ਅਸੀਂ ਸਾਡੇ ਸ਼ਗਨ ਸੀ ਪ੍ਰੋਗਰਾਮ, ਅਸੀਂ ਸ਼ਗਨ ਦਾ ਪ੍ਰੋਗਰਾਮ ਕਰਕੇ ਅਸੀਂ ਬਾਹਰ ਨਿਕਲੇ ਅਤੇ ਉਹ ਬਾਹਰ ਪਹਿਲੇ ਹੀ ਤਾਰ 'ਤੇ ਬੈਠਾ ਹੋਇਆ ਸੀ।
ਕਿਸ ਜਗ੍ਹਾ ਤੇ ਸ਼ਗਨ ਹੈ?
ਇਹ ਸ਼ਗਨ ਹੈਗਾ ਸੀ ਆਪਣਾ ਕਿਸ਼ੋਰੀ ਹਾਲ, ਕੋਟ ਰੋਡ 'ਤੇ।
ਕਿਸ਼ੋਰੀ ਹਾਲ, ਕਚਹਿਰੀ ਚੌਂਕ ਲਾਗੇ।
ਅੱਛਾ, ਤੇ ਉਸ ਤੋਂ ਬਾਅਦ ਕੀ
ਅਤੇ
ਕੌਣ ਸੀ ਉਹ ਬੰਦਾ, ਕੀ ਨਾਮ ਸੀ, ਕੀ ਪਹਿਲਾਂ ਤੋਂ
ਹੋਇਆ?
ਉਹਦਾ ਨਾਂ ਗੁੱਗੂ ਦੱਸਣ ਡੇ ਜੀ।
ਜਾਣਦੇ ਸੀ? ਹਾਂਜੀ।
ਉਹਦਾ ਨਾਂ ਗੁੱਗੂ ਦੱਸਣ ਡੇ ਆ ਅਤੇ ਉਹ ਦੋ ਮੁੰਡੇ ਹੋਰ ਨਾਲ ਸੀ।
ਉਹਨੂੰ ਵਿਆਹ 'ਚ ਸੱਦਿਆ ਗਿਆ ਸੀ ਜਾਂ ਕਿ- ਕਿਸ ਤਰ੍ਹਾਂ ਉਹ ਆਇਆ ਸੀ, ਕੀ ਕਰਨ ਆਇਆ ਸੀ ਤੁਹਾਡੇ?
ਹਾਂ, ਉਹ ਕੱਲ੍ਹ ਦੇ ਆਟੋ ਮੁਹੱਲੇਦਾਰੀ ਕਰਕੇ ਉਹ ਆਇਆ ਸੀ ਉਹਨਾਂ ਦੀ,
ਮਹੱਲੇ ਗਲੀ ਗੁਆਂਢ ਕਰ।
ਅੱਛਾ।
ਅਤੇ ਉਹਨਾਂ ਕਰਕੇ ਆਇਆ ਸੀ ਅਤੇ ਉਹ ਅੱਜ ਪਹਿਲੇ ਬਾਹਰ ਤੇ ਫਰਾਤ 'ਤੇ ਹੈਗਾ ਸੀ ਕਿ ਸੱਟ ਮਾਰਨੀ ਇਹਨਾਂ ਨੂੰ।
ਤੁਹਾਨੂੰ ਕਿੱਥੇ ਕਿੱਥੇ ਸੱਟ ਲੱਗੀ ਤੇ ਕੌਣ ਕੌਣ ਜ਼ਖਮੀ ਹੋਏ ਜੇ?
ਅਤੇ ਮੇਰੇ ਦੋ ਭਰਾ ਜ਼ਖਮੀ ਹੋਏ ਅਤੇ ਇੱਕ ਮੇਰੀ ਬਾਂਹ 'ਤੇ ਉਹਨਾਂ ਨੇ ਲਾਈ ਕਿਰਚ ਦੇ, ਇਹਨਾਂ ਦੇ ਮਾਰੀ ਹੈ ਕਿਰਚ, ਦੇਖੋ।
ਕੋਈ ਨੀ। ਕਿੰਨੇ ਕੁ ਵਜੇ ਦੀ ਇਹ ਘਟਨਾ ਸਾਰੀ?
ਅਤੇ ਇਹ ਹੈਗੀ ਹੈ ਛੇ ਵਜੇ ਦੇ ਲਾਗੇ ਛਾਗੇ ਘਟਨਾ ਜੀ ਅੱਜ।
ਤਿੰਨ ਜਣਿਆਂ ਨੂੰ ਜ਼ਖਮੀ ਕੀਤਾ।
ਹੁਣ ਤੁਸੀਂ ਪੁ-
ਤਿੰਨ ਜਣੇ ਜ਼ਖਮੀ ਕਰ ਗਏ ਜੀ ਉਹ।
ਪੁਲਿਸ ਨੂੰ ਦਰਖਾਸਤ ਦੇਣ ਆਏ ਜੇ, ਪੁਲਿਸ ਕੀ ਕਹਿੰਦੀ ਸੀ?
ਪੁਲਿਸ ਨੂੰ ਪਹਿਲੇ ਉਹ ਥਾਣੇ ਦਰਖਾਸਤ ਦਿੱਤੀ, ਉਹ ਕਹਿੰਦੇ ਇਹ ਥਾਣਾ ਨਹੀਂ ਲੱਗਦਾ, ਉੱਥੇ ਸਾਨੂੰ ਅੱਧਾ ਘੰਟਾ ਇੱਧਰ ਉੱਧਰ ਭਟਕਣਾ ਪਿਆ। ਫਿਰ ਉਹਨਾਂ ਨੇ ਰੈਫਰ ਕੀਤਾ ਥਾਣੇ ਦੇ ਉੱਤੇ, ਸਿਵਲ ਲਾਈਨ ਥਾਣੇ ਰੈਫਰ ਕੀਤਾ ਅਤੇ ਇੱਥੇ ਹੁਣ ਦਰਖਾਸਤ ਦੇ ਕੇ ਅਸੀਂ ਡਾਕ ਕਟਾ ਕੇ ਅਤੇ ਆਪਣਾ ਇਲਾਜ ਕਰਾਉਣ ਚੱਲੇ ਸਿਵਲ ਹਸਪਤਾਲ।
ਸਿਵਲ ਲਾਈਨ।
ਕੀ ਮੰਗ ਕੀ ਕਰਦੇ ਜੇ?
ਇਨਸਾਫ।
ਮੰਗ ਕਰਦੇ ਹਾਂ ਇਨਸਾਫ ਚਾਹੀਦਾ ਜੀ, ਉਹਨੂੰ ਉਹਨੂੰ ਫੜਿਆ ਜਾਵੇ।
ਦਰਦ ਹੋ ਰਹੀ ਜੀ ਦਰਦ?
ਬਹੁਤ ਜ਼ਿਆਦਾ ਜੀ ਸਾਡੇ 'ਤੇ।
ਹੈਂ, ਤੇ ਡੇਢ ਘੰਟਾ ਹੋ ਗਿਆ ਤੇ ਤੁਹਾਨੂੰ ਹਲੇ ਕੋਈ ਟ੍ਰੀਟਮੈਂਟ ਤੱਕ ਨਹੀਂ ਮਿਲਿਆ।
ਟਰੀਟਮੈਂਟ ਹੁਣ ਉਹਨਾਂ ਨੇ ਡਾਕ ਕੱਟ ਕੇ ਦਿੱਤੀ ਹੈ ਜੀ, ਹੁਣ ਅਸੀਂ ਜਾਵਾਂਗੇ ਆਪਣਾ ਇਲਾਜ ਕਰਾਉਣ।
Bureau report, S M Z news.